ਪਹਿਲਾਂ ਵੀ ਹੁੰਦੀਆਂ ਆਈਆਂ, ਪਹਿਲਾਂ ਵੀ ਹੁੰਦੇ ਸੀ ਇਸ ਤਰ੍ਹਾਂ ਦਾ। ਕਈ ਵਾਰੀ ਮੈਂ ਆਰਮੀ ਵਿੱਚ ਰਿਹਾ ਤਾਂ ਉਸ ਸਮੇਂ ਵੀ ਹੁੰਦੇ ਸੀ ਇਸ ਤਰ੍ਹਾਂ ਦੇ। 16 ਕੁ ਸਾਲ ਦੇ ਕਰੀਬ ਆਰਮੀ 'ਚ ਰਿਹਾ ਤੇ ਉਸ ਸਮੇਂ ਵੀ ਆਪਣਾ ਇੱਕ ਦੋ ਵਾਰੀ ਸਾਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਿਆ। ਜਾਣੀ ਉਸ ਸਮੇਂ ਲੜਾਈ ਨਹੀਂ ਲੱਗੀ, ਜਾਣੀ ਇਸ ਤਰ੍ਹਾਂ ਦਾ ਮਾਹੌਲ ਬਣਿਆ। 71 ਦੀ ਲੜਾਈ ਵਿੱਚ ਤਾਂ ਤਕਰੀਬਨ ਪੂਰਾ ਬਲੈਕ ਆਊਟ ਕੀਤਾ ਗਿਆ ਸੀ, ਜਾਂ ਉਹਦੇ ਵਿੱਚ ਆਪਣਾ ਕੋਈ ਚਾਨਣਾ ਬਾਹਰ ਹੋਣ ਨਹੀਂ ਸੀ ਦਿੰਦੇ ਬਿਲਕੁਲ। ਰਿਸ਼ਤੇਦਾਰਾਂ ਨੂੰ ਆਪਾਂ ਫੋਨ ਕਰ ਲੈਂਦੇ ਵੀ ਭਾਈ ਉਧਰ ਜਿਹੜੇ ਕਿ ਕੋਈ ਨੇੜੇ ਤੇੜੇ ਦੇ ਹੈਗੇ ਆ, ਬਾਰਡਰ ਲਾਈਨ ਦੇ ਹੈਗੇ ਆ, ਤਾਂ ਉਹਨਾਂ ਨੂੰ ਘਬਰਾਹਟ ਤਾਂ ਦੇਖੋ ਹੁੰਦੀ ਉਹ ਜਿਹੜੇ ਬਾਰਡਰ ਲਾਈਨ ਦੇ ਨੇੜੇ ਹੈ।
ਸਤਿ ਸ਼੍ਰੀ ਅਕਾਲ ਜੀ, ਰਿਆਸਤ ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਭਾਰਤ ਤੇ ਪਾਕਿਸਤਾਨ ਦੇ ਤਣਾਅ ਵਿਚਾਲੇ ਜੋ ਇਸ ਸਮੇਂ ਭਾਰਤ ਦੀ ਸਥਿਤੀ ਹੈ, ਕਾਫੀ ਜਿਹੜੀ ਹੈ ਕਿ ਤਣਾਅਪੂਰਵਕ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਸਵੇਰੇ 10 ਵਜੇ ਚੰਡੀਗੜ੍ਹ ਦੇ ਵਿੱਚ ਘੁੱਗੂ ਵੱਜਿਆ ਸੀ, ਅਲਰਟ ਕੀਤਾ ਗਿਆ ਸੀ। ਤਾਂ ਹੁਣ ਚੰਡੀਗੜ੍ਹ ਦੇ ਆਲੇ ਦੁਆਲੇ, ਮੋਹਾਲੀ ਦੇ ਪਿੰਡਾਂ ਦੇ ਆਲੇ ਦੁਆਲੇ ਅਸੀਂ ਪਹੁੰਚੇ ਹਾਂ, ਅੱਜ ਸੱਥ ਦੇ ਵਿੱਚ ਪਹੁੰਚੇ ਹਾਂ ਤੇ ਜਾਣਕਾਰੀ ਲਵਾਂਗੇ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਲੋਕ ਪੈਨਿਕ ਹੋ ਰਹੇ ਨੇ, ਖਰੀਦਦਾਰੀ ਕਰ ਰਹੇ ਨੇ। ਤਾਂ ਇੱਥੇ ਸਾਡੇ ਨਾਲ ਮੌਜੂਦ ਨੇ ਤੇ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਸਰ, ਕੀ ਨਾਮ ਹੈ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹਰਬੰਸ ਸਿੰਘ ਹੈ।
ਹਾਂਜੀ।
ਪਿੰਡ ਬਜਹੇੜੀ ਹੈ।
ਠੀਕ ਹੈ ਜੀ। ਸਰ, ਕਿਵੇਂ ਦੀ ਸਥਿਤੀ ਹੈ ਇਸ ਪਿੰਡ ਦੇ ਵਿੱਚ? ਜਿਵੇਂ ਕਿ ਸਵੇਰੇ ਚੰਡੀਗੜ੍ਹ ਦੇ ਵਿੱਚ ਘੁੱਗੂ ਵੱਜਦਾ ਹੈ ਜਾਂ ਪੂਰੇ ਹਾਲਾਤ ਨੇ ਇਸ ਸਮੇਂ ਪੰਜਾਬ ਦੇ ਜ਼ਿਲ੍ਹਿਆਂ ਦੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖਰੀਦਦਾਰੀ ਕੀਤੀ ਜਾ ਰਹੀ ਹੈ, ਪੈਟਰੋਲ ਪਵਾਏ ਜਾ ਰਹੇ ਨੇ। ਪਹਿਲਾਂ ਮੈਂ ਜਾਣਨਾ ਚਾਹਾਂਗਾ ਇੱਥੇ ਦੀ ਸਥਿਤੀ ਕੀ ਹੈ ਜੀ?
ਇੱਥੋਂ ਦੀ ਸਥਿਤੀ ਤਾਂ ਵੈਸੇ ਐਡੀ ਵੱਡੀ ਬਹੁਤੀ ਜ਼ਿਆਦਾ ਉਹ ਨਹੀਂ ਹੈਗੀ, ਆਪਣਾ ਆਮ ਵਾਂਗਣ ਹੈਗਾ, ਜੈਸੇ ਕੋਈ ਉਹ ਨਹੀਂ, ਬਹੁਤਾ ਘਬਰਾਹਟ ਹੈ ਨਹੀਂ ਵੀ ਬਹੁਤ ਜ਼ਿਆਦਾ ਸਾਨੂੰ ਵੀ ਲੜਾਈ ਦਾ ਹੋ ਗਿਆ, ਲੜਾਈ ਉਹ ਫਲਾਣਾ। ਪਹਿਲਾਂ ਵੀ ਹੁੰਦੀਆਂ ਆਈਆਂ, ਪਹਿਲਾਂ ਵੀ ਹੁੰਦੇ ਸੀ ਇਸ ਤਰ੍ਹਾਂ ਦਾ। ਕਈ ਵਾਰੀ ਮੈਂ ਆਰਮੀ ਵਿੱਚ ਰਿਹਾ ਤਾਂ ਉਸ ਸਮੇਂ ਵੀ ਹੁੰਦੇ ਸੀ ਇਸ ਤਰ੍ਹਾਂ ਦੇ, ਵੀ ਕੋਈ ਐਡਾ ਬੜਾ ਸਾਨੂੰ ਉਹ ਨਹੀਂ ਹੈਗਾ।
ਠੀਕ ਹੈ ਜੀ।
ਹਾਂ।
ਤੇ ਕਿੰਨਾ ਟਾਈਮ ਤੁਸੀਂ ਆਰਮੀ ਦੇ ਵਿੱਚ ਜੌਬ ਕੀਤੀ ਤੇ ਕਿੱਥੇ ਕਿੱਥੇ ਪੋਸਟਿੰਗ ਸੀਗੀ ਤੁਹਾਡੀ?
ਮੈਂ 16 ਕੁ ਸਾਲ ਦੇ ਕਰੀਬ ਆਰਮੀ 'ਚ ਰਿਹਾ ਤੇ ਉਸ ਸਮੇਂ ਵੀ ਆਪਣਾ ਇੱਕ ਦੋ ਵਾਰੀ ਸਾਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਿਆ। ਜਾਣੀ ਉਸ ਸਮੇਂ ਲੜਾਈ ਨਹੀਂ ਲੱਗੀ, ਜਾਣੀ ਇਸ ਤਰ੍ਹਾਂ ਦਾ ਮਾਹੌਲ ਬਣਿਆ। ਉਸ ਸਮੇਂ ਆਪਣਾ ਸਾਨੂੰ ਉਹ ਕਰਦੇ ਰਹੇ। ਬਾਕੀ ਕੋਈ ਆਪਣਾ ਘਬਰਾਉਣੇ ਵਾਲੀ ਕੋਈ ਗੱਲ ਹੈ ਨਹੀਂ ਵੱਡੀ ਵੱਡੀ।
ਕਿਉਂਕਿ ਡਰ ਦਾ ਮਾਹੌਲ ਇਸੇ ਤਰ੍ਹਾਂ ਬਣਿਆ ਰਹਿੰਦਾ, ਕਿਉਂਕਿ 1947 ਦਾ ਸੰਤਾਪ ਜਿਹੜਾ ਆ ਪੰਜਾਬ ਨੇ ਹੰਢਾਇਆ, ਫਿਰ ਜੇਕਰ 71 ਦੀ ਗੱਲ ਕਰੀਏ ਉਹਦਾ ਵੀ ਸੰਤਾਪ ਹੰਢਾਇਆ, ਫਿਰ 1984 ਦਾ ਜਿਹੜਾ ਆ ਸੰਤਾਪ ਜਿਹੜਾ ਆ ਉਹ ਹੰਢਾਇਆ, ਤਾਂ 84 ਤੋਂ ਬਾਅਦ ਦਾ ਦੌਰ ਜਿਹੜਾ ਆ ਉਹ ਵੀ ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਇਆ। ਤੇ ਜਦੋਂ ਇਦਾਂ ਦੀ ਕੋਈ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਤਾਂ ਕਿਤੇ ਨਾ ਕਿਤੇ ਜਿਹੜੇ ਨੇ ਪੰਜਾਬ ਦੇ ਲੋਕ ਨੇ ਉਹਨਾਂ ਦਾ ਜਿਹੜਾ ਆ ਉਹ ਦਰਦ ਉੱਠ ਖੜਦਾ। ਤਾਂ ਹੁਣ ਵੱਡਾ ਸਵਾਲ ਇਹ ਹੈ ਕਿ ਜਿਹੜਾ ਬਲੈਕ ਆਊਟ ਕੀਤਾ ਗਿਆ ਤਾਂ ਮਤਲਬ ਜਿਸ ਤਰ੍ਹਾਂ ਤੁਸੀਂ ਕਹਿੰਦੇ ਤੁਸੀਂ ਆਰਮੀ ਦੇ ਵਿੱਚ ਹੈ, 71 ਦੀ ਲੜਾਈ ਦੇ ਵਿੱਚ ਜਾਂ 84 ਦੇ ਵਿੱਚ ਜੋ ਐਮਰਜੈਂਸੀ ਲੱਗੀ ਸੀ, ਕਿ ਸੇਮ ਪੋਜੀਸ਼ਨਾਂ ਸੀ ਉੱਦਾਂ ਦੀਆਂ?
71 ਦੀ ਲੜਾਈ ਵਿੱਚ ਤਾਂ ਤਕਰੀਬਨ ਪੂਰਾ ਬਲੈਕ ਆਊਟ ਕੀਤਾ ਗਿਆ ਸੀ, ਜਾਂ ਉਹਦੇ ਵਿੱਚ ਆਪਣਾ ਕੋਈ ਚਾਨਣਾ ਬਾਹਰ ਹੋਣ ਨਹੀਂ ਸੀ ਦਿੰਦੇ ਬਿਲਕੁਲ। ਅਸੀਂ ਉਸ ਸਮੇਂ ਪੜ੍ਹਦੇ ਸੀ, ਛੋਟੇ ਛੋਟੇ ਛੋਟੀ ਛੋਟੀ ਉਮਰ ਸੀ। ਅਸੀਂ ਵੀ ਇੱਕ ਦਰਵਾਜ਼ਾ ਨਾ ਟੇਢਾ ਕਰਕੇ ਉਹਦੇ ਵਿੱਚ ਅਸੀਂ ਦੋ ਭਰਾ ਹੁੰਦੇ ਸੀ ਵੱਡੇ, ਛੋਟੀਆਂ ਭੈਣਾਂ ਸੀ ਮੇਰੀਆਂ ਦੋ, ਉਹ ਉਹਨਾਂ ਨੂੰ ਛੱਡ ਕੇ ਅਸੀਂ ਉਹ ਦਰਵਾਜ਼ੇ ਦੇ ਥੱਲੇ ਬੈਠ ਕੇ ਅੰਦਰ ਲਾਲਟਨ ਬਾਲ ਕੇ ਫਿਰ ਪੜ੍ਹਿਆ ਕਰਦੇ ਸੀ। ਫਿਰ ਆਪਣਾ ਬਾਹਰ ਜਾਣੀ ਕਿ ਚਾਨਣਾ ਦਾ ਕੋਈ ਉਹੀ ਨਹੀਂ ਤਾਂ। ਔਰ ਕੋਈ ਪਿੰਡਾਂ ਵਿੱਚ ਵੀ ਜਿਹੜੇ ਹੋਰ ਚਿੱਟੇ ਮਕਾਨ ਵੀ ਹੁੰਦੇ ਸੀ, ਉਹਨਾਂ ਨੂੰ ਵੀ ਕੈਂਫਲਾਈਜ਼ ਵਗੈਰਾ ਕਰਾ ਦਿੱਤਾ ਜਾਂਦਾ ਸੀ। ਅਤੇ ਆਪਣਾ ਜਾਣੀ ਹਰ ਇੱਕ ਚੀਜ਼ ਨੂੰ ਉਹ ਕਰਦੇ ਰਹੇ ਵੀ ਲਾਈਟ ਵਗੈਰਾ ਕੋਈ ਬਲਣੀ ਨਹੀਂ ਚਾਹੀਦੀ, ਕੋਈ ਨਹੀਂ ਹੁੰਦੀ ਸੀ। ਹਾਂ, ਕੋਈ ਆਪਣਾ ਉਹ ਨਹੀਂ ਤਾਂ ਹੁੰਦਾ।
ਜਿਸ ਤਰ੍ਹਾਂ ਤੁਸੀਂ ਆਰਮੀ ਦੇ ਵਿੱਚ ਕਾਫੀ ਲੰਬੀ ਸੇਵਾ ਜਿਹੜੀ ਹੈ ਨਿਭਾਈ ਹੈ, ਫਿਰ ਤੁਹਾਨੂੰ ਇਹ ਬਲੈਕ ਆਊਟ ਜਿਹੜਾ ਆ ਇਸ ਸਮੇਂ ਕੀਤਾ ਜਾ ਰਿਹਾ, ਇਹ ਇੱਕ ਤਰ੍ਹਾਂ ਦੀ ਆਪਾਂ ਇਹ ਸਮਝੀਏ ਵੀ ਇਹ ਅਗਾਊਂ ਸਥਿਤੀ ਨੂੰ ਜਾਣੂ ਕਰਵਾਉਣਾ ਜਾਂ ਮਤਲਬ ਇੱਕ ਐਕਸਰਸਾਈਜ਼ ਹੈ, ਪ੍ਰੈਕਟਿਸ ਹੈ, ਜਾਂ ਫਿਰ ਸੱਚੀ ਮੁੱਚੀ ਜਿਹੜਾ ਇੱਕ ਖਤਰੇ ਦੀ ਘੰਟੀ ਹੈ ਜੀ?
ਨਹੀਂ, ਖਤਰੇ ਦੀ ਘੰਟੀ ਤਾਂ ਨਹੀਂ ਹੈ, ਤੈਨੂੰ ਇਹਨੂੰ ਸਮਝਿਆ ਜਾ ਸਕਦਾ ਕਿਉਂਕਿ ਇੱਦਾਂ ਕੋਈ ਐਡਾ ਉਹ ਹੈ ਨਹੀਂ। ਅਤੇ ਦੂਸਰੀ ਗੱਲ ਇਹ ਹੈ ਵੀ ਆਪਣਾ ਵੀ ਜਿਹੜਾ ਇੱਕ ਤਰ੍ਹਾਂ ਦੀ ਪ੍ਰੈਕਟਿਸ ਹੈ ਵੀ ਜੇ ਕਿਤੇ ਚੰਗੀ ਤਰ੍ਹਾਂ ਲੜਾਈ ਲੱਗ ਜਾਂਦੀ ਹੈ ਤਾਂ ਇੱਕੋ ਦਮ ਆਪਾਂ ਨੂੰ ਸਾਰਾ ਕੁਛ ਇੱਕਦਮ ਆਪਾਂ ਨੂੰ ਹਰ ਇੱਕ ਚੀਜ਼ ਨੂੰ ਲੁਕਾਉਣਾ ਹੈ, ਆਪਣਾ ਕੈਂਫਲਾਈਜ਼ ਕਰਨਾ ਵੀ ਜਾਣਾ ਪਾ ਇੱਕੋ ਦਮ। ਜੇ ਅਸੀਂ ਕਹੀਏ ਵੀ ਸਾਰੇ ਦੀ ਲਾਈਟ ਬੰਦ ਹੋ ਜਾਵੇ ਤਾਂ ਕਿਸੇ ਚੀਜ਼ ਦਾ ਉਦੋਂ, ਕਿਉਂਕਿ ਜਿਹੜਾ ਉਹ ਬਾਈ ਏਅਰ ਵਗੈਰਾ ਜਾਂ ਉਹ ਅਟੈਕ ਵਗੈਰਾ ਹੁੰਦਾ ਤਾਂ ਉਸ ਚੀਜ਼ ਦਾ ਜਾਣੀ ਜਿਸ ਤਰ੍ਹਾਂ ਕੋਈ ਜਹਾਜ਼ ਆਇਆ ਜਾਂ ਕੋਈ ਆਇਆ ਤਾਂ ਉਸ ਨੂੰ ਨਾ ਇਸ ਚੀਜ਼ ਦਾ ਪਤਾ ਚੱਲ ਸਕੇ।
ਹਾਂਜੀ ਸਰ, ਜਿਵੇਂ ਤੁਸੀਂ ਵੇਖਦੇ ਹੋ ਕਿ ਅੱਜ ਕੱਲ੍ਹ ਦੀ ਹਰੇਕ ਚੀਜ਼ ਜਿਹੜੀ ਹੈ ਇਲੈਕਟ੍ਰੋਨਿਕ ਹੈ, ਬਿਜਲੀ ਦੇ ਨਾਲ ਚੱਲਣ ਵਾਲੀ ਹੈ। ਜਿਸ ਤਰ੍ਹਾਂ ਕਿ ਸਰਹੱਦੀ ਏਰੀਆ ਦੀ ਗੱਲ ਕਰੀਏ, ਗੁਰਦਾਸਪੁਰ ਦੇ ਵਿੱਚ 8 ਘੰਟੇ ਦਾ ਜਿਹੜਾ ਆ ਬਲੈਕ ਆਊਟ ਦਾ ਟਾਈਮ ਦਿੱਤਾ ਗਿਆ ਆ, ਜਾਂ ਆਪਾਂ ਇੱਥੇ ਦੀ ਗੱਲ ਕਰੀਏ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੀ, ਤਾਂ ਵੱਖ-ਵੱਖ ਥਾਵਾਂ 'ਤੇ ਬਲੈਕ ਆਊਟ ਕੀਤਾ ਜਾਂਦਾ, ਜਦੋਂ ਕਿਤੇ ਨਾ ਕਿਤੇ ਸਥਿਤੀ ਜਿਹੜੀ ਆ ਥੋੜ੍ਹੀ ਜਿਹੀ ਨਹੀਂ ਲੱਗਦੀ ਹੈਗੀ ਵੀ ਕੰਟਰੋਲ 'ਚ ਨਹੀਂ ਹੈਗੀ। ਤਾਂ ਕਿਵੇਂ ਵੇਖਦੇ ਹੋ ਸਾਰੀ ਸਥਿਤੀ ਨੂੰ, ਤਾਂ ਕੀ ਆਪਣੇ ਵੱਲੋਂ ਮੈਸੇਜ ਕੀ ਦੇਣਾ ਚਾਹੋਗੇ, ਕਿਉਂਕਿ ਲੰਬੇ ਸਮੇਂ ਤੋਂ ਤੁਸੀਂ ਵੀ ਆਰਮੀ ਦੇ ਵਿੱਚ ਹੋ, ਤੁਸੀਂ ਉਸ ਸਥਿਤੀ ਨੂੰ, ਉਸ ਸਮੇਂ ਨੂੰ ਸਮਝ ਸਕਦੇ ਹੋਵੋਗੇ।
ਨਹੀਂ, ਉਹ ਤਾਂ ਸਮਝਦੇ ਹਾਂ, ਲੇਕਿਨ ਪਰ ਇਹ ਵੀ ਇੱਕ ਤਰ੍ਹਾਂ ਦੀ ਇੱਕ ਪ੍ਰੈਕਟਿਸ ਇਹ ਹੈ ਵੀ ਆਪਣਾ ਵੀ ਸਾਡਾ ਇੱਕ ਵਾਰੀ ਦਾ ਕਿਹਾ ਹੋਇਆ ਕਿੰਨੇ ਕੁ ਟਾਈਮ ਦੇ ਵਿੱਚ ਸਾਨੂੰ ਇਸ ਚੀਜ਼ ਦਾ ਰਿਸਪਾਂਸ ਮਿਲੂਗਾ ਵੀ ਆਪਣਾ ਵੀ ਤਾਂ ਲਾਈਟ ਬੰਦ ਕਰਤੀ ਜਾਂ ਆਪਣਾ ਉਹ ਕੋਈ ਵੀ ਜਾਣੀ ਦੁਨੀਆ ਇਸ ਰਸਤੇ ਪਰ ਚੱਲ ਪਊਗੀ, ਕਿੰਨਾ ਸਮਾਂ ਲੱਗੂਗਾ। ਉਸ ਚੀਜ਼ ਦਾ ਇਹਨਾਂ ਨੂੰ ਦਾ ਉਹ ਮਿਲਦਾ ਵੀ ਆਪਣਾ ਸਾਨੂੰ ਕਿੰਨੇ ਕੁ ਟਾਈਮ ਦੇ ਵਿੱਚ, ਜੇ ਮਤਲਬ ਵੀ ਸਾਨੂੰ 2 ਘੰਟੇ ਦੇ ਬਾਅਦ ਸਾਨੂੰ ਲਾਈਟ ਬੰਦ ਕਰਨੀ ਹੈ, ਤਾਂ ਹੁਣ ਤੋਂ ਕਹੇ 2 ਘੰਟੇ ਦੇ ਵਿੱਚ ਕਹਿਣੇ ਨਾਲ ਸਭ ਦੀਆਂ ਲਾਈਟਾਂ ਬੰਦ ਹੋ ਜਾਣਗੀਆਂ। ਤਾਂ ਉਸ ਚੀਜ਼ ਨਾਲ, ਪਰ ਹੁਣ ਅੱਜ ਕੱਲ੍ਹ ਦਾ ਮਾਹੌਲ ਇਸ ਤਰ੍ਹਾਂ ਦਾ, ਕਿਉਂਕਿ ਹਰ ਇੱਕ ਜਗ੍ਹਾ ਦੁਨੀਆ ਆਵਾਜਾਈ ਚੱਲਦੀ ਹੈ ਅਤੇ ਆਵਾਜਾਈ ਕਰਨੇ ਕਰਕੇ ਹੁਣ ਲਾਈਟਾਂ ਤਾਂ ਹੁਣ ਸਾਰਾ ਦਿਨ ਰਾਤ ਵਹੀਕਲਾਂ ਵਗੈਰਾ ਚੱਲਦੀਆਂ, ਤਾਂ ਹੁਣ ਉਹਨਾਂ ਨੂੰ ਕਿਵੇਂ
ਕਿਤੇ ਨਾ ਕਿਤੇ ਜਿਹੜੇ ਆ ਰਿਸ਼ਤੇਦਾਰਾਂ ਦੇ ਵੀ ਫੋਨ ਆਉਂਦੇ ਹੋਣਗੇ, ਇੱਕ ਦੂਜੇ ਨੂੰ ਸਥਿਤੀ ਦਾ ਬਾਰੇ ਜਿਹੜਾ ਆ ਉਹ ਪੁੱਛਿਆ ਜਾਂਦਾ ਹੋਣਾ।
ਹਾਂ, ਤਾਂ ਉਹ ਤਾਂ ਜਿਸ ਤਰ੍ਹਾਂ ਹੁਣ ਰਿਸ਼ਤੇਦਾਰਾਂ ਨੂੰ ਆਪਾਂ ਫੋਨ ਕਰ ਲੈਂਦੇ ਵੀ ਭਾਈ ਉੱਧਰ ਜਿਹੜੇ ਕੋਈ ਨੇੜੇ ਤੇੜੇ ਦੇ ਹੈਗੇ ਆ, ਬਾਰਡਰ ਲਾਈਨ ਦੇ ਹੈਗੇ ਆ, ਤਾਂ ਉਹਨਾਂ ਨੂੰ ਘਬਰਾਹਟ ਤਾਂ ਦੇਖੋ ਹੁੰਦੀ ਉਹ ਜਿਹੜੇ ਬਾਰਡਰ ਲਾਈਨ ਦੇ ਨੇੜੇ ਆ, ਉਹਨਾਂ ਨੂੰ ਉਦੋਂ ਮਹਿਸੂਸ ਤਾਂ ਹੁੰਦਾ ਹੀ ਹੈ, ਕਿਉਂਕਿ ਉਹਨਾਂ ਨੂੰ ਉਹਨਾਂ ਇੰਸਟਰਕਸ਼ਨਾਂ ਦੇ ਦਿੱਤੀਆਂ ਜਾਂਦੀਆਂ ਵੀ ਤੁਸੀਂ ਭਾਈ ਇੱਥੇ ਦੇ ਆਪਣਾ ਪਿੱਛੇ ਜਾਣਾ ਹੈ ਜਾਂ ਪਿੱਛੇ ਜਾਣ ਵਾਸਤੇ ਤਿਆਰ ਰਹੋ। ਹਾਂ, ਆਪਣਾ ਥੋੜ੍ਹੀ ਆਪਣਾ ਡੰਗਰ ਵੱਛਾ ਵਗੈਰਾ ਤਿਆਰ ਰੱਖੋ, ਬਾਹਰਲੇ ਆਪਣਾ ਪਿੱਛੇ ਹਟਾ ਲਓ, ਜਾਂ ਜੋ ਵੀ ਸਮਾਨ ਹੈਗਾ ਤਾਂ ਉਹ ਸਮਾਨ ਆਪਣਾ ਬੰਨ੍ਹ ਲਓ। ਇਸ ਤਰ੍ਹਾਂ ਦੇ ਉਹਨਾਂ ਨੂੰ ਉਹ ਦਿੱਤੇ ਜਾਂਦੇ। ਤਾਂ ਉਸ ਸਮੇਂ ਜਾਣੀ ਮੈਂ ਬੰਦੇ ਨੂੰ ਮਹਿਸੂਸ ਬਹੁਤ ਹੁੰਦਾ ਹੈ, ਕਿਉਂਕਿ ਹਰ ਇੱਕ ਬੰਦੇ ਨੂੰ ਆਪਣਾ ਘਰ ਛੱਡ ਕੇ ਜਾਣਾ ਬੜਾ ਔਖਾ ਲੱਗਦਾ।
ਕੱਲ੍ਹ ਜਿਵੇਂ ਬਲੈਕਆਊਟ ਸੀਗਾ, ਕਿਸ ਤਰ੍ਹਾਂ ਦੀ ਸਥਿਤੀ ਸੀਗੀ ਇਸ ਪਿੰਡ ਦੇ ਵਿੱਚ?
ਇੱਥੇ ਤਾਂ ਕੋਈ ਨੋਰਮਲ ਸੀ। ਇੱਥੇ ਤਾਂ ਦੇਖੋ ਆਪਣੇ ਲਾਈਟਾਂ ਲੂਟਾਂ ਵੀ ਬਾਹਰ ਬਲਦੀਆਂ ਰਹੀਆਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪਰ ਸਾਡੀ ਕੌਮ ਨੂੰ ਵੈਸੇ ਇਸ ਚੀਜ਼ ਦੇ ਵਿੱਚ ਡਰਨੇ ਦਾ ਡਰ ਹੈ ਉਹ ਨਹੀਂ ਹੈਗਾ। ਡਰ ਪੰਜਾਬ ਦੀ ਜਾਂ ਸਾਡੀ ਇੱਕ ਮਾਰਸ਼ਲ ਕੌਮ ਹੈ। ਸਾਡੇ ਪੰਜ ਤਰ੍ਹਾਂ ਦੀਆਂ ਪੰਜ ਕੌਮਾਂ ਮਾਰਸ਼ਲ ਵਿੱਚ ਆਉਂਦੀਆਂ, ਉਹਨਾਂ ਵਿੱਚੋਂ ਇੱਕ ਕੌਮ ਸਾਡੀ ਕੌਮ ਮਾਰਸ਼ਲ ਕੌਮ ਹੈ, ਜਿਹੜੀ ਕਿ ਸਭ ਤੋਂ ਨੰਬਰ 1 'ਤੇ ਹੈ। ਵੀ ਆਪਣਾ ਸਾਨੂੰ ਤਾਂ ਇਸ ਚੀਜ਼ ਦਾ ਡਰ ਲੜਾਈਆਂ ਝਗੜਿਆਂ ਦਾ, ਪਹਿਲਾਂ ਤੋਂ ਹੀ ਲੜਾਈਆਂ ਝਗੜਿਆਂ ਦੇ ਵਿੱਚ ਅਸੀਂ ਗੁਜ਼ਰਦੇ ਆਏ ਹਾਂ। ਕਿਹੜਾ ਅੱਜ ਇੱਕ ਨਵੀਂ ਨਵੀਂ ਗੱਲ ਹੈ? ਇਹ ਤਾਂ ਹਮੇਸ਼ਾ ਸਾਨੂੰ ਇਹਦੇ ਨਾਲ ਸਾਨੂੰ ਤਤਪਰ ਰਹਿਣਾ ਵੀ ਚਾਹੀਦਾ ਔਰ ਰਹੇ ਵੀ ਹੈ। ਔਰ ਸਾਡਾ ਇਹ ਤਾਂ ਲੜਾਈ ਝਗੜੇ ਦਾ ਸਾਡਾ ਕਿੱਤਾ ਹੀ ਹੈ ਇੱਕ ਤਰ੍ਹਾਂ ਦਾ।
ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜਿਹੜਾ ਕੱਲ੍ਹ ਮੋਹਾਲੀ ਤੇ ਚੰਡੀਗੜ੍ਹ ਏਰੀਏ ਦੇ ਵਿੱਚ ਮੌਕ ਡਰਿਲ ਕੀਤੀ ਜਾ ਰਹੀ ਸੀਗੀ, ਤਾਂ ਬਲੈਕਆਊਟ ਵੀ ਜਿਹੜਾ ਆ ਉਹ ਕੀਤਾ ਜਾ ਰਿਹਾ ਤੇ ਤਾਂ ਸਵੇਰੇ ਜਿਹੜਾ ਆ 10 ਵਜੇ ਦੇ ਕਰੀਬ ਜਿਹੜਾ ਘੁੱਗੂ ਵੱਜਿਆ ਤਾਂ ਅਲਰਟ ਜਿਹੜਾ ਜਾਰੀ ਕੀਤਾ ਗਿਆ, ਕਿਉਂਕਿ ਏਅਰ ਫੋਰਸ ਦੇ ਉੱਤੇ ਜਿਹੜਾ ਕਿ ਹਮਲੇ ਦਾ ਜਿਹੜਾ ਖਦਸ਼ਾ ਜਿਹੜਾ ਆ ਉਹ ਜਤਾਇਆ ਜਾ ਰਿਹਾ ਸੀ, ਤਾਂ ਇਸੇ ਕਰਕੇ ਅਲਰਟ ਕੀਤਾ ਗਿਆ। ਹਾਲਾਂਕਿ 45 ਤੇ 47 ਦੇ ਵਿੱਚ ਵੀ ਜਿਹੜਾ ਆ ਸੈਕਟਰ ਦੇ ਵਿੱਚ ਜ਼ਿਆਦਾ ਸਥਿਤੀ ਗੰਭੀਰ ਜਿਹੜੀ ਆ ਉਹ ਦੱਸੀ ਜਾ ਰਹੀ ਆ। ਤਾਂ ਪਿੰਡਾਂ ਦੇ ਵਿੱਚ ਜਦੋਂ ਗਰਾਊਂਡ ਪੱਧਰ ਤੇ ਆ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਹਾਲਾਂਕਿ ਇਸ ਤਰ੍ਹਾਂ ਦੀ ਸਥਿਤੀ ਨਹੀਂ ਹੈ, ਪਰ ਕੁਝ ਜੋ ਸਰਹੱਦੀ ਇਲਾਕੇ ਨੇ ਜਾਂ ਪੰਜਾਬ ਦੇ ਕੁਝ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਲੋਕ ਜਿਹੜੇ ਖਰੀਦਦਾਰੀ ਕਰਦੇ ਨਜ਼ਰ ਆ ਰਹੇ ਨੇ, ਪੈਟਰੋਲ ਭਰਵਾ ਰਹੇ ਨੇ, ਡੀਜ਼ਲ ਭਰਵਾ ਰਹੇ ਨੇ। ਹਾਲਾਂਕਿ ਐਡਵਾਈਜ਼ਰੀ ਜਿਹੜੀ ਆ ਉਹ ਜਾਰੀ ਹੋ ਗਿਆ ਕਿ ਇਹਨਾਂ ਚੀਜ਼ਾਂ ਦੀ ਕੋਈ ਕਮੀ ਨਹੀਂ ਆ, ਪਰ ਫਿਰ ਵੀ ਲੋਕਾਂ ਦੇ ਵਿੱਚ ਇੱਕ ਪੈਨਿਕ ਮਾਹੌਲ ਜਿਹੜਾ ਆ ਉਹ ਕਾਫੀ ਦੇਖਣ ਨੂੰ ਮਿਲ ਰਿਹਾ। ਤਾਂ ਨਵੀਂ ਅਪਡੇਟ ਦੇ ਨਾਲ ਜੁੜਦੇ ਹਾਂ। ਰਾਮ ਕੁਮਾਰ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, ਚੰਡੀਗੜ੍ਹ।